ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਨ੍ਹਾਂ ਨੇ ਪਹਿਲਾ ਸਿੱਖ ਰਾਜ ਸਥਾਪਿਤ ਕੀਤਾ ਅਤੇ ਉਸੇ ਰਾਜ ਦੀਆਂ ਨੀਹਾਂ ਤੇ ਚੱਲ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਰਾਜ ਨੂੰ ਅੱਗੇ ਤੋਰਿਆ। ਹਰਪਾਲ ਸਿੰਘ ਸ਼ਮਲਾ ਜੀ ਦੀ ਲਿਖੀ ਹੋਈ ਰਚਨਾ ਆਪ ਜੀ ਨਾਲ ਸਾਂਝ ਪਾ ਕੇ ਇਸ ਯੋਧੇ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸਿਵਾ ਸੂਰਮੇ ਦਾ ਠੰਡਾ ਵੀ ਨਾ ਹੋਇਆ ਸੀ,
ਸਿਵਾ ਸੂਰਮੇ ਦਾ ਠੰਡਾ ਵੀ ਨਾ ਹੋਇਆ ਸੀ।
ਪਾਣੀ ਹੰਝੂਆਂ ਦਾ ਜ਼ਮੀਂ ਤੇ ਖਲੋਇਆ ਸੀ,
ਪਾਣੀ ਹੰਝੂਆਂ ਦਾ ਜ਼ਮੀਂ ਤੇ ਖਲੋਇਆ ਸੀ।
ਕਰ ਸਬਰ ਗਦਾਰਾਂ ਤੋਂ ਨਾ ਹੋਇਆ ਸੀ,
ਕਰ ਸਬਰ ਗਦਾਰਾਂ ਤੋਂ ਨਾ ਹੋਇਆ ਸੀ।
ਲਾਹ ਦਿੱਤੀ ਧੋਖਿਆਂ ਦੀ ਝੜੀ, ਟੁੱਟੀ ਏਕਤਾ ਦੀ ਲੜੀ, ਮੋਤੀ ਰੱਖ ਤੇ ਖੰਡਾ ਕੇ ਸਿੱਖ ਰਾਜ ਦੇ।
ਕਾਹਦਾ ਰਣਜੀਤ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ। ਕਾਹਦਾ ਮਹਾਰਾਜਾ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ।
ਗੋਰਾ ਪੁੱਛਦਾ ਸੀ ਸ਼ਾਤਰ ਦਿਮਾਗ ਨੂੰ,
ਗੋਰਾ ਪੁੱਛਦਾ ਸੀ ਸ਼ਾਤਰ ਦਿਮਾਗ ਨੂੰ,
ਕਿੱਦਾਂ ਕਬਜ਼ੇ ਚ ਕਰਾਂ ਮੈਂ ਪੰਜਾਬ ਨੂੰ,
ਕਿੱਦਾਂ ਕਬਜ਼ੇ ਚ ਕਰਾਂ ਮੈਂ ਪੰਜਾਬ ਨੂੰ।
ਵਿੱਚ ਕੰਡਿਆਂ 'ਚ ਖਿੜੇ ਹੋਏ ਗੁਲਾਬ ਨੂੰ,
ਵਿੱਚ ਕੰਡਿਆਂ 'ਚ ਖਿੜੇ ਹੋਏ ਗੁਲਾਬ ਨੂੰ।
ਜਦੋਂ ਹੱਥ ਮੈਂ ਵਧਾਉਂਦਾ, ਹੱਥ ਪਾੜ ਕੇ ਵਿਖਾਉਂਦਾ, ਉਦੋਂ ਉਤਰਨ ਪੈਗ ਵੀ ਸ਼ਰਾਬ ਦੇ।
ਕਾਹਦਾ ਰਣਜੀਤ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ। ਕਾਹਦਾ ਮਹਾਰਾਜਾ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ।
ਜਿਹੜੀ ਤੇਗ ਕੋਲੋਂ ਕੰਬਦਾ ਕੰਧਾਰ ਸੀ,
ਜਿਹੜੀ ਤੇਗ ਕੋਲ ਕੰਬਦਾ ਕੰਧਾਰ ਸੀ,
ਉੱਚੀ ਖੰਘਦਾ ਨਾ ਦਿੱਲੀ ਦਰਬਾਰ ਸੀ,
ਉੱਚੀ ਖੰਘਦਾ ਨਾ ਦਿੱਲੀ ਦਰਬਾਰ ਸੀ।
ਪੈਂਦੀ ਲੰਡਨ ਦੇ ਤੱਕ ਚਮਕਾਰ ਸੀ,
ਪੈਂਦੀ ਲੰਡਨ ਦੇ ਤੱਕ ਚਮਕਾਰ ਸੀ।
ਫਿਰ ਉਹੀ ਤਲਵਾਰ ਚੱਲੀ ਵੀਰਾਂ ਵਿਚਕਾਰ, ਜਿਹਨੇ ਟੁਕੜੇ ਬਣਾ ਤੇ ਸੋਹਣੇ ਤਾਜ ਦੇ।
ਕਾਹਦਾ ਰਣਜੀਤ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ। ਕਾਹਦਾ ਮਹਾਰਾਜ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ।
ਰਾਣੀ ਜਿੰਦਾਂ ਤੇ ਕਮਾਇਆ ਡਾਢਾ ਕਹਿਰ ਸੀ,
ਰਾਣੀ ਜਿੰਦਾਂ ਤੇ ਕਮਾਇਆ ਡਾਢਾ ਕਹਿਰ ਸੀ।
ਸਤਲੁਜ ਦਾ ਵੀ ਪਾਣੀ ਗਿਆ ਠਹਿਰ ਸੀ,
ਸਤਲੁਜ ਦਾ ਵੀ ਪਾਣੀ ਗਿਆ ਠਹਿਰ ਸੀ।
ਉੱਠੀ ਜਿਹਲਮ ਬਿਆਸ ਚੋਂ ਨਾ ਲਹਿਰ ਸੀ,
ਉੱਠੀ ਜਿਹਲਮ ਬਿਆਸ ਚੋਂ ਨਾ ਲਹਿਰ ਸੀ।
ਸਾਰੇ ਮਾਤਮ ਮਨਾਉਂਦੇ ਕੂੰਜ ਵਾਂਗ ਕਰ ਲਾਉਂਦੇ, ਪਾਣੀ ਰੋਣ ਲੱਗੇ ਰਾਵੀ ਤੇ ਚਨਾਬ ਦੇ।
ਕਾਹਦਾ ਰਣਜੀਤ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ। ਕਾਹਦਾ ਮਹਾਰਾਜਾ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ।
ਸਿੱਖ ਕੌਮ ਨੂੰ ਹਰਾਤਾ ਹੈ ਗਦਾਰਾਂ ਨੇ,
ਸਿੱਖ ਕੌਮ ਨੂੰ ਹਰਾਤਾ ਹੈ ਗਦਾਰਾਂ ਨੇ।
ਮਹਾਰਾਜੇ ਦੇ ਬਣਾਉਟੀ ਦਿਲਦਾਰਾਂ ਨੇ,
ਮਹਾਰਾਜ ਦੇ ਬਣਾਉਟੀ ਦਿਲਦਾਰਾਂ ਨੇ।
ਖੌਰੇ ਕਦ ਆਉਣਾ ਮੁੜ ਕੇ ਬਹਾਰਾਂ ਨੇ,
ਖੌਰੇ ਕਦ ਆਉਣਾ ਮੁੜ ਕੇ ਬਹਾਰਾਂ ਨੇ।
ਪਾਲ ਸ਼ਮਲੇ ਦਾ ਰੋਵੇ ਲਿਖ ਕੇ
ਬਤਾ ਨਾ ਹੋਵੇ ਪਿੱਛੇ ਵਾਰ ਕੇ ਨੇ ਕਾਪੀ ਤੇ ਕਿਤਾਬ ਦੇ। ਕਾਹਦਾ ਰਣਜੀਤ ਸੌਂ ਗਿਆ ਲੇਖ ਸੌਂਗੇ ਮੇਰੇ ਰੰਗਲੇ ਪੰਜਾਬ ਦੇ। ਕਾਹਦਾ ਮਹਾਰਾਜਾ ਸੌਂ ਗਿਆ ਲੇਖ ਸੌਂਗੇ ਮੇਰੇ ਰੰਗਲੇ ਪੰਜਾਬ ਦੇ। ਕਾਹਦਾ ਰਣਜੀਤ ਸੌਂ ਗਿਆ ਲੇਖ ਸੌਂਗੇ ਮੇਰੇ ਰੰਗਲੇ ਪੰਜਾਬ ਦੇ। ਕਾਹਦਾ ਮਹਾਰਾਜਾ ਸੌਂ ਗਿਆ ਲੇਖ ਸੌਂਗੇ ਮੇਰੇ ਰੰਗਲੇ ਪੰਜਾਬ ਦੇ।
ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰੀ ਫੇਰ ਇਹਨਾਂ ਮਹਾਨ ਯੋਧਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਜੀ। ਕਵਿਤਾ ਬੋਲਦਿਆਂ ਅਨੇਕ ਗਲਤੀਆਂ ਹੋ ਜਾਂਦੀਆਂ ਹਨ, ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।